ਨਗਰ ਕੌਂਸਲ ਬਲਾਚੌਰ ਦੇ ਪ੍ਰਧਾਨ ਦੀ ਹੋਈ ਚੋਣ, ਜਿਸ ਵਿੱਚ ਸਰਬਸੰਮਤੀ ਦੇ ਨਾਲ ਸੁਨੀਲ ਕੌਸ਼ਲ ਉਰਫ ਲਾਡੀ ਰਾਣਾ ਨੂੰ ਪ੍ਰਧਾਨ ਚੁਣਿਆ।
Thank you ਜੀ।
ਜਿਹੜਾ ਕਿ ਲਾਡੀ ਰਾਣਾ ਜੀ ਨੂੰ ਪ੍ਰਧਾਨ ਬਣਾਇਆ ਗਿਆ, ਹਰਵਿੰਦਰ ਕੌਰ ਸਿਆਣ ਨੂੰ ਜਿਹੜਾ ਕਿ ਵਾਈਸ ਪ੍ਰਧਾਨ ਬਣਾਇਆ ਗਿਆ, ਸੀਨੀਅਰ ਵਾਈਸ ਪ੍ਰਧਾਨ ਕਾਕਾ ਰਣਜੀਤ ਜੀ ਨੂੰ ਵਾਈਸ ਪ੍ਰਧਾਨ ਬਣਾਇਆ ਗਿਆ।
ਬਸ ਕਰ ਯਾਰ।
ਸਾਡੇ ਸਾਰੇ ਜਿੰਨੇ ਭਰਾ ਐਮਸੀ ਸਾਹਿਬਾਨ ਚੁਣ ਕੇ ਆਏ ਆ, ਸਾਰਿਆਂ ਨੇ ਬੜਾ ਅੱਛਾ ਰਿਸਪੌਂਸ ਦਿੱਤਾ ਔਰ ਸਾਰਿਆਂ ਨੇ ਜਿਹੜੀ ਚੋਣ ਕਰੀ ਹੈ, ਅਸੀਂ ਜੋ ਵੀ ਉਹਨਾਂ ਨੇ ਅਧਿਕਾਰ ਦਿੱਤੇ ਆ, ਸਾਰਿਆਂ ਨੇ ਇਹੀ ਕਿਹਾ ਕਿ ਅਸੀਂ ਐਮਐਲਏ ਸਾਹਿਬ ਨੂੰ ਅਧਿਕਾਰ ਦਿੰਦੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਹੱਥ ਜੋੜ ਕੇ ਕਿ ਜਿਨ੍ਹਾਂ ਨੇ ਐਡਾ ਬੜਾ ਜਿਹੜਾ ਕਿ ਆਸ਼ੀਰਵਾਦ ਸਾਡੀ ਜਿਹੜੀ ਨਵੀਂ ਚੁਣੀ ਗਈ ਟੀਮ ਹੈ, ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਉਪ ਪ੍ਰਧਾਨ, ਇਹਨਾਂ ਨੂੰ ਜਿਹੜਾ ਆਸ਼ੀਰਵਾਦ ਦਿੱਤਾ, ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਖਾਸ ਤੌਰ ਤੇ ਮੈਂ ਬਲਾਚੌਰ ਵਾਸੀਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਸਾਡੇ ਸੀਐਮ ਸਾਹਿਬ ਦੀ ਸੋਚ ਨੂੰ ਲੈ ਕੇ ਜਿਹੜਾ ਕਿ ਐਡਾ ਬੜਾ ਫਤਵਾ ਜਿਹੜਾ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਕਿ ਬਲਾਚੌਰ ਦੇ ਵਿੱਚ ਦਿੱਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਹਾਡਾ ਪੱਤਰਕਾਰ ਵੀਰਾਂ ਦਾ ਵੀ, ਜਿਨ੍ਹਾਂ ਨੇ ਸਾਡੀ ਕਿ ਇਲੈਕਸ਼ਨ ਦੇ ਵਿੱਚ ਸਾਰੀ ਕਵਰੇਜ ਕਰਕੇ ਜਿਹੜਾ ਕਿ ਸਾਨੂੰ ਇੱਥੇ ਤੱਕ ਪਹੁੰਚਾਇਆ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ।
ਮੈਮ, ਇਹ ਚੋਣ ਹੋਈ ਹੈ ਕਿ ਸਰਬਸੰਮਤੀ ਨਾਲ ਚੁਣੇ?
ਸਰਬਸੰਮਤੀ ਦੇ ਨਾਲ ਸਾਰੇ ਚੋਣ।
ਅੱਛਾ, ਦੂਜੀ ਗੱਲ ਇਹ ਹੈ ਕਿ ਪਹਿਲੀ ਵਾਰ ਹੋਇਆ ਕਿ ਸੀਨੀਅਰ ਵਾਈਸ ਪ੍ਰਧਾਨ ਤੇ
ਇਹ ਸਾਡੀ ਜਿਹੜੀ ਪਾਰਟੀ ਦਾ ਉੱਪਰੋਂ ਜਿਹੜੀ ਆਇਆ ਸੀਗਾ, ਜਿਸ ਤਰ੍ਹਾਂ ਕੱਟੀ ਗਈ, ਉਹਨਾਂ ਨੇ ਲਿਖ ਕੇ ਭੇਜਿਆ ਸੀ, ਉਹਦੇ ਮੁਤਾਬਕ ਜਿਹੜੀ ਇਹ ਸਾਡੀ।
ਦੂਜੀ ਗੱਲ ਹੈ ਕਿ ਜਿਹੜੇ ਵਿਰੋਧੀ ਸੀਗੇ ਅਹ, ਚਾਰ ਜਣੇ, ਉਹ ਵੀ ਪਾਰਟੀ ਨੂੰ ਸਮਰਥਨ
ਨਹੀਂ, ਕੋਈ ਸਾਡੇ ਨਾਲ ਵਿਰੋਧੀਆਂ ਵਾਲੀ ਗੱਲ ਨਹੀਂ ਹੋਈ ਹੈ। ਸਾਰੇ ਸਾਡੇ ਭਰਾ ਹੈ ਔਰ ਉਹਨਾਂ ਨੇ ਵੀ ਸਾਰਿਆਂ ਨੇ ਸਾਰਿਆਂ ਨੇ ਲਾਡੀ ਜੀ ਨੂੰ ਵੀ, ਹਰਵਿੰਦਰ ਕੌਰ ਨੂੰ ਵੀ ਔਰ ਸਾਡੇ ਕਾਕੇ ਰਣਜੀਤ ਨੂੰ, ਸਾਰਿਆਂ ਨੇ ਆਸ਼ੀਰਵਾਦ ਦਿੱਤਾ ਸੀ। ਸਾਰਿਆਂ ਦਾ ਬਹੁਤ ਬਹੁਤ
ਸਮਰਥਨ ਸਾਰੇ ਦਾ ਮਿਲ ਗਿਆ।
ਤੁਸੀਂ ਗੱਲ ਕੀਤੀ ਸੀ, ਇਲੈਕਸ਼ਨ ਦੇ ਵਿੱਚ ਵੀ ਗੱਲ ਹੋ ਰਹੀ ਸੀਗੀ ਕਿ ਕਿ ਤੁਸੀਂ ਕਿਹਾ ਸੀਗਾ ਸਰਵ ਵਿਕਾਸ ਹੋਵੇਗਾ, ਪੈਸੇ ਆਉਂਗੀ, ਸੀਐਮ ਸਾਹਿਬ ਨਾਲ ਗੱਲ ਹੋਈ। ਮੈਡਮ, ਹੁਣ ਰੋਡ ਮੈਪ ਕੀ ਤਿਆਰ ਕਰ ਰਹੇ ਹੋ?
ਦੇਖੋ ਜੀ, ਅਸੀਂ ਹੁਣ ਅੱਜ ਸਾਡੀ ਚੋਣ ਹੋਈ, ਅੱਜ ਜਿਹੜਾ ਕਿ ਆਪਣਾ ਇਹ ਸਾਰੇ ਐਮਸੀ ਸਾਹਿਬਾਨ ਆਪਣਾ ਜਸ਼ਨ ਮਨਾਉਣਗੇ ਔਰ ਇਸ ਤੋਂ ਬਾਅਦ 'ਚ ਮੈਂ ਸੀਐਮ ਸਾਹਿਬ ਨਾਲ ਗੱਲ ਕਰਕੇ ਪੂਰੀ ਟੀਮ ਨੂੰ ਨਾਲ ਲੈ ਕੇ ਜਾਵਾਂਗੀ। ਇਹ ਆਪਣੇ ਆਪਣੇ ਵਾਰਡਾਂ ਦੀ ਗੱਲ ਵੀ ਕਰਨਗੇ ਔਰ ਅਸੀਂ ਆਪਣੇ ਸੀਐਮ ਸਾਹਿਬ ਅੱਗੇ ਆਪਣੇ ਬਲਾਚੌਰ ਦੀ ਜੋ ਵੀ ਡਿਮਾਂਡਾਂ ਉਹਨਾਂ ਦੇ ਅੱਗੇ ਰੱਖਾਂਗੇ।
ਕਿਸ
ਪ੍ਰਧਾਨ ਬਣ ਕੇ ਜੀ?
ਮੈਂ ਬਹੁਤ ਵਧੀਆ ਮਹਿਸੂਸ ਕਰਦਾ ਤੇ ਮੈਂ ਐਮਐਲਏ ਸੰਤੋਸ਼ ਕਟਾਰੀਆ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਲਾਇਕ ਸਮਝਿਆ ਕਿ ਮੈਨੂੰ ਪ੍ਰਧਾਨ ਕੀਤਾ।
ਕੀ ਕੀ ਕਰੋਗੇ ਆਉਣ ਵਾਲੇ ਦਿਨਾਂ 'ਚ ਤੁਸੀਂ? ਕਿਹੜੇ ਕਿਹੜੇ ਕੰਮ ਜਿਹੜੇ ਪੈਂਡਿੰਗ ਰਹਿੰਦੇ ਆ?
ਸ਼ਹਿਰ ਦੇ ਕੰਮ ਜੋ ਵੀ ਰੁਕੇ ਆ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਤੇ ਲੋਕਾਂ ਨੂੰ ਹਰ ਸਹੂਲਤ ਦਿੱਤੀ ਜਾਵੇਗੀ।
ਜਿਵੇਂ ਹੁਣ ਬੱਸ ਸਟੈਂਡ ਦਾ ਮੁੱਦਾ ਸੀ, ਇੱਕ- ਇੱਕ ਸਿਆਣੇ ਛੱਪੜ ਦਾ ਸੀ, ਹੋਰ ਕਈ ਸੀਗੇ ਮੁੱਦੇ, ਉਹਦੇ ਬਾਰੇ?
ਉਹ ਕੀਤੇ ਜਾਊਗੇ ਜੀ। ਉਹ ਜਦੋਂ ਅਸੀਂ ਬੈਠੇ ਆ ਤੇ ਹੁਣ ਇਹੀ ਕੰਮ ਕਰ।